ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਸੂਟਸ ਲੈ ਕੇ ਆਏ ਹਾਂ। ਹਾਂਜੀ, ਪਿਓਰ ਕਾਟਨ ਦੇ ਸੂਟਸ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ ਆ ਜੀ, ਗਰਮੀਆਂ ਲਈ ਬਹੁਤ ਜ਼ਿਆਦਾ ਸੋਹਣੇ ਨੇ ਜੀ, ਡੇਲੀ ਵੀਅਰ ਦੇ ਲਈ। ਠੀਕ ਹੈ ਜੀ, ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ, ਕਿਸੇ ਦੇ ਪਾਠ ਤੇ ਭੋਗ ਦੇ ਉੱਤੇ ਪਾ ਸਕਦੇ ਹੋ, ਗੁਰਦੁਆਰਾ ਸਾਹਿਬ ਪਾ ਕੇ ਜਾ ਸਕਦੇ ਹੈਗੇ ਹੋ। ਤਾਂ ਬਹੁਤ ਹੀ ਨਾਰਮਲ ਜਿਹੇ ਸੋਬਰ ਜਿਹੇ ਸੂਟਸ ਨੇ, ਬਹੁਤ ਹੀ ਸੋਹਣੇ ਪਿਓਰ ਕਾਟਨ ਦੇ ਸੂਟਸ ਰਹਿਣ ਵਾਲੇ ਨੇ। ਨਾਲ ਇਹਨਾਂ ਦੇ ਪਿਓਰ ਦੇ ਦੁਪੱਟੇ ਨੇ। ਹਾਂਜੀ, ਬਿਲਕੁਲ ਪਿਓਰ ਦਾ ਦੁਪੱਟਾ ਹੋਏਗਾ। ਆਲ ਓਵਰ ਸੂਟ ਹੈ ਜੀ, ਪ੍ਰਿੰਟਡ ਨੈਕ ਬਣਿਆ ਹੋਇਆ, ਦੇਖੋ ਬਹੁਤ ਹੀ ਸੋਹਣਾ ਪ੍ਰਿੰਟ ਦਾ, ਤੇ ਨਾਲ ਇਸ ਦੁਪੱਟਾ ਹੋਏਗਾ ਪ੍ਰਿੰਟਡ, ਉਹ ਵੀ ਪਿਓਰ ਦਾ ਦੁਪੱਟਾ ਹੋਏਗਾ। ਬਹੁਤ ਸੋਹਣੇ ਕਲਰਸ ਹੈਗੇ ਆ ਇਸ ਵਿੱਚ, ਤੁਸੀਂ ਦੇਖ ਸਕਦੇ ਹੈਗੇ। ਬਹੁਤ ਹੀ ਸੋਹਣੇ ਸਰਦਾਰੀ ਜਿਹੇ ਸੂਟ ਨੇ ਜੀ, ਬਿਲਕੁਲ ਪਿਆਰੇ ਪਿਆਰੇ ਸ਼ੇਡਸ ਆ ਇਸ ਵਿੱਚ, ਡਾਰਕ ਸ਼ੇਡਸ ਵੀ ਹੈਗੇ ਆ। ਅਗਰ ਤੁਸੀਂ ਡਾਰਕ ਸ਼ੇਡ ਪਸੰਦ ਕਰਦੇ ਹੋ, ਡਾਰਕ ਲੈ ਸਕਦੇ ਹੈਗੇ ਹੋ, ਅਗਰ ਲਾਈਟ ਪਸੰਦ ਕਰਦੇ ਹੋ ਤਾਂ ਲਾਈਟ ਲੈ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ ਕਲਰ, ਨੈਕਸਟ ਮੈਰੂਨ ਕਲਰ, ਬਹੁਤ ਹੀ ਸੋਹਣੇ ਪ੍ਰਿੰਟ ਹੈਗੇ ਆ ਜੀ, ਨਵੇਂ ਡਿਜ਼ਾਈਨ ਹੈ, ਬਿਲਕੁਲ ਲੇਟੈਸਟ ਡਿਜ਼ਾਈਨ ਹੈ। ਨੈਕ ਲਾਈਨ ਬਣੀ ਹੋਈ ਹੈ, ਉੱਤੇ ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਬਹੁਤ ਹੀ ਸੋਹਣੀ ਥ੍ਰੈਡ ਦੀ ਐਮਬ੍ਰੋਇਡਰੀ ਕੀਤੀ ਹੋਈ ਆ। ਤਾਂ ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਸਟਿਚ ਕਰਵਾ ਸਕਦੇ ਹੋ, ਪਲਾਜ਼ੋ ਬਣਵਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਕਿਉਂਕਿ ਜਿਹੜਾ ਫੈਬਰਿਕ ਆ ਆਲ ਓਵਰ ਪੰਜ ਮੀਟਰ ਆਉਣ ਵਾਲਾ ਹੈ, ਨਾਲ ਪਿਓਰ ਦਾ ਦੁਪੱਟਾ ਹੋਏਗਾ। ਨੈਕਸਟ ਆਪਣੇ ਕੋਲ ਸੈਕਿੰਡ ਹੈਗੇ ਜੀ ਕਾਟਨ ਦੇ ਦੁਪੱਟੇ ਵਾਲੇ। ਪਹਿਲਾਂ ਤੁਹਾਨੂੰ ਪਿਓਰ ਦੇ ਦੁਪੱਟੇ ਸੀਗੇ, ਇਹਦੇ ਨਾਲ ਕਾਟਨ ਦੇ ਦੁਪੱਟੇ ਨੇ। ਆਲ ਓਵਰ ਸੂਟ ਹੈ, ਦੇਖੋ ਨੈਕ ਬਣਿਆ ਹੋਇਆ ਬਹੁਤ ਹੀ ਸੋਹਣਾ, ਪੱਟੀ ਲੱਗ ਕੇ ਉੱਪਰ ਐਮਬ੍ਰੋਇਡਰੀ ਕੀਤੀ ਹੈ, ਮਿਰਰ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣੇ ਕਲਰਸ ਆ, ਬਹੁਤ ਸੋਹਣੇ ਮਤਲਬ ਸੂਟਸ ਆ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਸੋਬਰ ਜੇ। ਦੇਖੋ ਆ ਨੈਕ ਬਣਿਆ ਹੋਇਆ, ਨੈਕ ਤੇ ਪੱਟੀ ਲੱਗੀ ਹੋਈ ਆ, ਤਾਂ ਬਹੁਤ ਹੀ ਸੋਹਣੇ ਪ੍ਰਿੰਟ ਨੇ ਇਹ, ਮਤਲਬ ਇਹ ਮੈਚਿੰਗ ਵੀ ਨੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ ਹੈ, ਇਹਨਾਂ ਦੇ ਨਾਲ ਢਾਈ ਮੀਟਰ ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਇਹ ਪਿਓਰ ਕਾਟਨ ਦਾ ਸੂਟ ਹੈਗਾ ਤੇ ਕਾਟਨ ਦਾ ਹੀ ਦੁਪੱਟਾ ਹੈਗਾ। ਨੈਕ ਦੇਖੋ ਬਹੁਤ ਸੋਹਣੇ ਬਣੇ ਹੋਏ ਆ, ਸਭ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈ। ਮਤਲਬ ਇਹ ਤੁਸੀਂ ਡੇਲੀ ਵੀਅਰ ਲਈ ਵੀ ਯੂਜ਼ ਕਰ ਸਕਦੇ ਹੋ ਤੇ ਨਾਰਮਲ ਕਿਤੇ ਬਾਹਰ ਅੰਦਰ ਜਾਣਾ ਹੋਇਆ ਤਾਂ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਗਰਮੀ ਦੇ ਵਿੱਚ ਕਾਟਨ ਦੇ ਸੂਟ ਹੀ ਆਪਾਂ ਨੂੰ ਪਸੰਦ ਆਉਂਦੇ ਨੇ, ਕਿਉਂਕਿ ਗਰਮੀ ਦੇ ਵਿੱਚ ਇਹੀ ਅੱਛੇ ਲੱਗਦੇ ਨੇ। ਤਾਂ ਕਲਰਸ ਆਪਸ਼ਨਸ ਕਾਫੀ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਡਿਜ਼ਾਈਨ ਹੈ, ਲੀਵਸ ਵਾਲਾ ਡਿਜ਼ਾਈਨ ਬਿਲਕੁਲ ਲੇਟੈਸਟ ਹੈ ਜੀ। ਇਹਦਾ ਨੈਕ ਬਣਿਆ ਹੋਇਆ, ਇਸ ਤੇ ਵੀ ਨੈਕ ਬਣਿਆ ਹੋਇਆ, ਤਾਂ ਸਾਰੇ ਹੀ ਨੈਕ ਬਣੇ ਹੋਏ ਨੇ, ਬਹੁਤ ਹੀ ਸੋਹਣੇ ਨੇ। ਤਾਂ ਅੱਜ ਦੀ ਕਲੈਕਸ਼ਨ ਵਿੱਚ ਦੋ ਤਰ੍ਹਾਂ ਦੇ ਸੂਟਸ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਇੱਕ ਹੈਗੇ ਆ ਜੀ ਚਨੂਨ, ਸੋਰੀ, ਪਿਓਰ ਦੇ ਦੁਪੱਟੇ, ਪਿਓਰ ਸ਼ਿਫੋਨ ਦੇ ਦੁਪੱਟੇ ਹੈਗੇ ਆ ਆ ਦੂਸਰੇ ਹੈਗੇ ਆ ਕਾਟਨ ਦੇ। ਆ ਦੇਖੋ, ਕਾਟਨ ਦੇ ਦੁਪੱਟਿਆਂ ਵਾਲੇ ਸੂਟ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਨੇ ਜੀ, ਬਿਲਕੁਲ ਨਵੇਂ।
ਡਿਜ਼ਾਈਨ ਹੈ, ਕਲਰਸ ਵੀ ਬਹੁਤ ਅੱਛੇ ਨੇ। ਜਿਨ੍ਹਾਂ ਨੇ ਜਿਹੜਾ ਵੀ ਸੂਟ ਲੈਣਾ ਹੋਇਆ, ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਦਿੱਤਾ ਹੋਇਆ seven eight one four double zero six five two seven, lemon colour ਬਹੁਤ ਹੀ ਪਿਆਰਾ, ਇਸ ਨੰਬਰ ਦੇ ਉੱਤੇ ਤੁਸੀਂ ਆਰਡਰ ਕਰ ਸਕਦੇ ਹੈਗੇ ਹੋ। ਆਰਡਰ ਕਰਨ ਲਈ ਤੁਹਾਨੂੰ ਸਕਰੀਨਸ਼ਾਟ ਲੈ ਕੇ ਮੇਰੇ WhatsApp ਤੇ ਮੈਸੇਜ ਕਰਨਾ ਪਏਗਾ, ਪੇਮੈਂਟ ਕਰਨੀ ਪਏਗੀ। ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈ। ਐਵੇਂ ਦੀ ਹੋਰ ਬਹੁਤ ਕਲੈਕਸ਼ਨ ਹੈ ਆਪਣੇ ਕੋਲ, ਬਹੁਤ ਸੂਟ ਨੇ, ਹਰ ਤਰ੍ਹਾਂ ਦੀ ਕਲੈਕਸ਼ਨ ਆ। ਅਗਰ ਤੁਸੀਂ ਬੁਟੀਕ ਵਰਕ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰੀਕੇ ਦਾ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਮਸਲੀਨ ਕਾਟਨ ਤੇ, ਕੈਮਰਿਕ ਕਾਟਨ ਤੇ, ਜੋਰਜੱਟ ਤੇ, ਪਿਓਰ ਜੋਰਜੱਟ ਤੇ, ਕਿਸੇ ਵੀ ਜੋ ਮਤਲਬ ਫੈਬਰਿਕ ਤੇ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਿਸੇ ਵੀ ਮਾਡਲ ਦੀ, ਡਿਜ਼ਾਈਨ ਦੀ ਪਿਕ ਭੇਜ ਕੇ ਤੁਸੀਂ ਆਪਣੇ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਬਹੁਤ ਹੀ ਘੱਟ ਰੇਟਾਂ ਦੇ ਉੱਪਰ। ਜਿਵੇਂ ਦਾ ਤੁਸੀਂ ਬੋਲੋਗੇ, ਉਸੇ ਤਰ੍ਹਾਂ ਦਾ ਹੀ ਤੁਹਾਨੂੰ ਅਸੀਂ ਸੂਟ ਕਸਟਮਾਈਜ਼ ਕਰਵਾ ਦੇਵਾਂਗੇ ਜੀ। ਪ੍ਰਾਈਜ਼ ਬਹੁਤ ਘੱਟ ਨੇ ਆਪਣੇ। ਸੋ ਜਿਨ੍ਹਾਂ ਨੇ ਵੀ ਇਸ ਰਿਗਾਰਡਿੰਗ ਸੂਟ ਕਸਟਮਾਈਜ਼ ਕਰਵਾਉਣ ਬਾਰੇ ਗੱਲ ਕਰਨੀ ਹੋਵੇ, ਤਾਂ ਸਾਡੇ WhatsApp ਤੇ ਸਾਡੇ ਨਾਲ ਮੈਸੇਜ ਤੇ ਗੱਲ ਕਰ ਸਕਦੇ ਹੈਗੇ ਹੋ। ਤੇ ਜਿਨ੍ਹਾਂ ਨੇ ਆਰਡਰ ਲਵਾਉਣਾ, ਉਹ ਮੈਸੇਜ ਕਰਕੇ, ਸਕਰੀਨਸ਼ਾਟ ਪਾ ਕੇ, ਆਪਣਾ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਵੇਗੀ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੈਗੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਆਪਣੀ ਜੋ ਪੇਮੈਂਟ ਹੈ ਆਨਲਾਈਨ ਕਰ ਸਕਦੇ ਹੈਗੇ ਹੋ। ਸੂਟ ਸੱਤ ਡੇਜ਼ ਦੇ ਵਿੱਚ, ਸੱਤ ਦਿਨਾਂ ਦੇ ਵਿੱਚ ਤੁਹਾਡੇ ਤੱਕ ਪਹੁੰਚ ਜਾਏਗਾ। ਕਿਤੇ ਵੀ ਸ਼ਹਿਰ, ਕਸਬੇ, ਕਿਤੇ ਦਾ ਵੀ ਐਡਰੈਸ ਹੋਏ ਹੋਵੇ, ਉੱਥੇ ਹੀ ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਐਂਡ ਇੱਕ ਗੱਲ ਹੋਰ, ਜਿਨ੍ਹਾਂ ਨੇ ਵੀ ਰੀਸੇਲਿੰਗ ਦਾ ਵਰਕ ਕਰਨਾ ਹੋਵੇ, ਘਰ ਬੈਠ ਕੇ ਆਨਲਾਈਨ ਕੰਮ ਕਰਨਾ ਹੋਵੇ, ਉਹ ਵੀ ਸਾਡੇ ਨਾਲ ਜੁੜ ਕੇ ਕੰਮ ਸਟਾਰਟ ਕਰ ਸਕਦੇ ਆ। Thank you.